ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ ਵੇ। ਧੀਆਂ ਸਦਾ ਪਰਦੇਸਣਾ ਹੁੰਦਾ, ਇਹਨਾਂ ਦਾ ਦੂਰ ਟਿਕਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ। ਜਾਣਾ ਜਾਣਾ, ਅਸਾਂ ਤੁਰ ਪਰਦੇਸੀ ਜਾਣਾ। ਬਹੁਤ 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 ਵਧਾਈਆਂ ਲੜਕੀ ਵਾਲੇ ਪਰਿਵਾਰਾਂ ਨੂੰ, ਲੜਕੇ ਵਾਲੇ ਪਰਿਵਾਰਾਂ ਨੂੰ ਅਤੇ ਸਭ ਤੋਂ ਵੱਧ ਵਧਾਈਆਂ ਸ਼੍ਰੀਮਾਨ ਸੰਤ ਬਾਬਾ ਸ਼ੰਭੂਦਾਸ ਜੀ ਅਤੇ ਸਮੁੱਚੀ ਟੀਮ ਬਾਬਾ ਸਿੱਧ ਯੁਵਕ ਸੇਵਾਵਾਂ ਕਲੱਬ ਅਤੇ ਜਿੰਨੇ ਵੀ ਇਸ ਕਲੱਬ ਦੇ ਅਹੁਦੇਦਾਰ ਨੇ ਤੇ ਜਿੰਨਿਆਂ ਨੇ ਇਸ ਸਮਾਗਮ ਦੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੇ ਇਸ ਤੋਂ ਬਾਅਦ ਵੀ ਸੇਵਾਵਾਂ ਕਰਨਗੇ, ਉਹਨਾਂ ਸਾਰਿਆਂ ਨੂੰ ਲੱਖ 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 ਵਧਾਈਆਂ ਹੋਵਣ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸਤਿਗੁਰਾਂ ਨੇ ਕਿਰਪਾ ਕੀਤੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਵਾਰੀ ਸ਼ੁਕਰਾਨਾ। ਆਓ, ਇੱਕ ਧੀ ਆਪਣੇ ਬਾਪ ਨੂੰ ਕੀ ਕਹਿ ਰਹੀ ਹੈ। ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ ਵੇ। ਧੀਆਂ ਸਦਾ ਪਰਦੇਸਣਾ ਹੁੰਦਾ, ਇਹਨਾਂ ਦਾ ਦੂਰ ਟਿਕਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ। ਵਿਹੜੇ ਵਿੱਚੋਂ ਪੱਟ ਬੂਟਾ ਹੋਰ ਕਿਤੇ ਲਾਇਆ ਏ, ਵਿਹੜੇ ਵਿੱਚੋਂ ਪੱਟ ਬੂਟਾ ਹੋਰ ਕਿਤੇ ਲਾਇਆ ਏ। ਧੀਆਂ ਵਾਲਾ ਧਨ ਧੁਰੋਂ ਬਾਬਲਾ ਪਰਾਇਆ ਏ, ਧੀਆਂ ਵਾਲਾ ਧਨ ਧੁਰੋਂ ਬਾਬਲਾ ਪਰਾਇਆ ਏ। ਸਿਰ ਮੱਥੇ ਅਸਾਂ ਮੰਨਿਆ, ਸਿਰ ਮੱਥੇ ਅਸਾਂ ਮੰਨਿਆ, ਓ ਡਾਢੇ ਦਾ ਭਾਣਾ ਵੇ। ਵਿਹੜੇ ਵਿੱਚੋਂ ਤੇਰੇ ਬਾਬੁਲਾ ਅਸਾਂ ਚੋਗ ਚੁਗੇ ਉੱਡ ਜਾਣਾ ਵੇ। ਧੀਆਂ ਸਦਾ ਪਰਦੇਸਣਾ ਹੁੰਦਾ, ਇਹਨਾਂ ਦਾ ਦੂਰ ਟਿਕਾਣਾ।